ਬਹੁਤ ਜਿਹੜੀ ਸਿਚੁਏਸ਼ਨ ਤਾਂ ਕ੍ਰਿਟੀਕਲ ਹੈ ਪਰ ਜਦਾਂ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਤੇ ਕਿਉਂਕਿ ਮੇਜਰ ਐਕਸੀਡੈਂਟ ਆ ਉਹਦੇ ਲਈ ਟਾਈਮ ਤਾਂ ਲੱਗਦਾ ਜੇ ਟਾਈਮ ਤਾਂ ਨਹੀਂ ਕਹਿ ਸਕਦੇ ਪਰ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ ਹਾਂਜੀ ਮੇਰੇ ਉਹਨਾਂ ਦੇ ਫਾਦਰ ਇਲਾ ਨਾਲ ਹੁਣੇ ਬਾਹਰ ਸਕੇ ਤਾਂ ਕਾਫੀ ਹੋਰ ਸੀ ਉਹਨਾਂ ਦੀ ਸਹਿਜੂ ਵੀ ਸੱਜਣ ਸੀ ਬਸ ਇਹੀ ਆ ਵੀ ਸਾਰੇ ਕਹਿ ਰਹੇ ਵੀ ਗੁਰੂ ਮਹਾਰਾਜ ਜੀ ਅਰਦਾਸ ਕਰੋ ਕਿਉਂਕਿ ਸਾਡਾ ਮੇਨ ਕਤਾਰਦਾਰ ਆਰਟਿਸਟ ਹੈ ਤੇ ਸਾਡਾ ਫਰਜ਼ ਵੀ ਆ ਤੇ ਉਹਨਾਂ ਦੇ ਨਾਲ ਦੁੱਖ ਦੀ ਘੜੀ ਚ ਖੜੇ ਹੁੰਦਾ ਤੇ ਬਾਕੀ ਮਹਾਰਾਜ ਪੰਦੀ ਕਰੂ ਜਿਸ ਤਰ੍ਹਾਂ ਕਿ ਐਕਸੀਡੈਂਟ ਹੁੰਦੇ ਨੇ ਕਿ ਸਾਨੂੰ ਹੋਣਾ ਚਾਹੀਦਾ ਹਾਂ ਹਾਂਜੀ ਇਹਦੇ ਵਿੱਚ ਪ੍ਰਸ਼ਾਸਨ ਦਾ ਹੀ ਆ ਜੀ ਸਰਕਾਰ ਨੂੰ ਇਸ ਇਹ ਜਿਹੜਾ ਬਹੁਤ ਵੱਡਾ ਮੁੱਦਾ ਆ ਇਕਲਾ ਰਾਜਵੀ ਜਿਵੰਦੇ ਦਿਨ ਹੀ ਹੋਰ ਵੀ ਮੈਨੀ ਐਕਸੀਡੈਂਟ ਹੁੰਦੇ ਚਲੋ ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਆਪ ਨੂੰ ਗੁਰੂ ਮਹਾਰਾਜ ਨੇ ਪ੍ਰਸਿੱਧੀ ਵਾਖੀ ਤੇ ਉਹ ਮੇਨ ਸਟ੍ਰੀਟ 'ਚ ਆ ਗਿਆ ਤੇ ਵੈਸੇ ਇਹਨੂੰ ਸੇਮ ਆ ਜਿਹੜੇ ਐਕਸੀਡੈਂਟ ਬਹੁਤ ਹੁੰਦੇ ਆ ਤੇ ਉਹਦੇ ਲਈ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੰਮਾ ਚਾਹੀਦਾ ਮਗਰੋਂ ਫਿਰ ਕੀ ਫਾਇਦਾ ਹੁਣ ਸੀਐਮ ਸਾਹਿਬ ਵੀ ਇੱਥੇ ਆਏ ਸੀਗੇ ਉਹ ਜਰੂਰ ਇਹਦੇ ਬਾਰੇ ਸੋਚਣ ਤੇ ਸੋਚਣਾ ਚਾਹੀਦਾ ਉਹਨਾਂ ਨੂੰ